ਪੰਦਰਾਂ ਸੌ ਚੌਦਾਂ ਵਿੱਚ ਗੁਰੂ ਨਾਨਕ ਦੇਵ ਜੀ ਤੀਜੀ ਉਦਾਸੀ ਆਰੰਭ ਕਰਦਿਆਂ ਕਰਤਾਰਪੁਰ ਸਾਹਿਬ ਤੋਂ ਗੁਰਦਾਸਪੁਰ, ਪਠਾਨਕੋਟ ਦੇ ਰਾਹ ਕਾਂਗੜਾ ਪਹੁੰਚੇ। ਕਾਂਗੜਾ ਤੋਂ ਮੰਡੀ, ਸਕੇਤ, ਬਿਲਾਸਪੁਰ ਤੋਂ ਹੋ ਕੇ ਗੁਰੂ ਨਾਨਕ ਸਾਹਿਬ ਜੀ ਕੀਰਤਪੁਰ ਸਾਹਿਬ ਦੇ ਗੁਰਦੁਆਰਾ ਚਰਨ ਕਮਲ ਸਾਹਿਬ ਵਾਲੇ ਸਥਾਨ ਤੇ ਆਏ। ਇੱਥੇ ਪੀਰ ਬੁੱਢਨ ਸ਼ਾਹ ਜੀ ਨੇ ਬੱਕਰੀਆਂ ਦਾ ਦੁੱਧ ਭੇਂਟ ਕੀਤਾ। ਪਿੰਜੌਰ ਦੇ ਨੇੜੇ ਜੋਹਰਸਰ ਨਾਮੀ ਸਥਾਨ ਤੇ ਲੋਕਾਂ ਨੂੰ ਨਿੱਕੇ ਨਿੱਕੇ ਬੱਚਿਆਂ ਦੇ ਮੁੰਡਨ ਕਰਨ ਅਤੇ ਜਾਨਵਰ ਬਲੀ ਕਰਨ ਤੋਂ ਹਟਾਇਆ, ਕਿਉਂਕਿ ਇਹ ਪੁਜਾਰੀਆਂ ਨੇ ਆਪਣੇ ਖਾਣ ਲਈ ਪਖੰਡ ਬਣਾਇਆ ਹੋਇਆ ਸੀ। ਇੱਥੋਂ ਗੁਰੂ ਸਾਹਿਬ ਹਿਮਾਚਲ ਦੇ ਦੂਰ ਦੁਰਾਡੇ ਇਲਾਕਿਆਂ ਤੋਂ ਹੁੰਦੇ ਹੋਏ ਦੇਹਰਾਦੂਨ ਰਾਹੀਂ ਦੂਜੀ ਵਾਰ ਹਰਿਦੁਆਰ ਪਹੁੰਚੇ। ਹਰਿਦੁਆਰ ਵਿਖੇ ਗੁਰੂ ਨਾਨਕ ਦੇਵ ਜੀ ਨੇ ਪੱਛਮ ਵੱਲ ਕਰਤਾਰਪੁਰ ਆਪਣੇ ਖੇਤਾਂ ਨੂੰ ਪਾਣੀ ਦੇ ਰਿਹਾ ਹਾਂ ਕਹਿ ਕੇ ਲੋਕਾਂ ਵਿੱਚ ਪੰਡਤਾਂ ਵੱਲੋਂ ਪੂਰਬ ਵੱਲ ਗੰਗਾ ਜਲ ਆਪਣੇ ਪਿੱਤਰਾਂ ਨੂੰ ਭੇਜਣ ਦੇ ਫੋਕਟ ਕਰਮ ਦੇ ਭਰਮ ਤੋੜੇ।
ਗੁਰੂ ਜੀ ਹਰਿਦੁਆਰ ਪੁੱਜੇ, ਜਿੱਥੇ ਹਿੰਦੂ ਆਪਣੇ ਬਜ਼ੁਰਗਾਂ ਦੇ ਅਸਥ ਗੰਗਾ ਦਰਿਆ ਵਿੱਚ ਪਾਉਣ ਜਾਂਦੇ ਹਨ। ਉਹਨਾਂ ਲੋਕਾਂ ਨੂੰ ਭਰੋਸਾ ਹੈ ਕਿ ਜਿਸ ਦੇ ਅਸਥ ਗੰਗਾ ਵਿੱਚ ਪਾਏ ਜਾਣ, ਉਹ ਸਦਾ ਲਈ ਸਵਰਗ ਵਿੱਚ ਰਹਿੰਦਾ ਹੈ। ਗੁਰੂ ਜੀ ਨੇ ਗੰਗਾ ਦਰਿਆ ਵਿੱਚ ਹਜ਼ਾਰਾਂ ਲੋਕਾਂ ਨੂੰ ਇਸ਼ਨਾਨ ਕਰਦੇ ਦੇਖਿਆ। ਗੁਰੂ ਜੀ ਵੀ ਆਪ ਨਹਾਉਣ ਲਈ ਦਰਿਆ ਵਿੱਚ ਉਤਰ ਗਏ। ਗੰਗਾ ਵਿੱਚ ਇਸ਼ਨਾਨ ਕਰਨ ਵਾਲੇ ਹੱਥਾਂ ਨਾਲ ਦਰਿਆ ਦਾ ਪਾਣੀ ਪੂਰਬ ਵੱਲ ਸੁੱਟ ਰਹੇ ਸਨ। ਗੁਰੂ ਜੀ ਨੇ ਪੱਛਮ ਵੱਲ ਪਾਣੀ ਸੁੱਟਣਾ ਸ਼ੁਰੂ ਕਰ ਦਿੱਤਾ।
ਪੂਰਬ ਵੱਲ ਪਾਣੀ ਸੁੱਟਣ ਵਾਲੇ ਗੁਰੂ ਜੀ ਨੂੰ ਪੱਛਮ ਵੱਲ ਪਾਣੀ ਸੁੱਟਦਾ ਦੇਖ ਬਹੁਤ ਹੈਰਾਨ ਹੋਏ। ਉਹਨਾਂ ਵਿੱਚੋਂ ਇੱਕ ਨੇ ਹਿੰਮਤ ਕਰਕੇ ਗੁਰੂ ਜੀ ਨੂੰ ਪੁੱਛਿਆ, ਭਾਈ, ਤੂੰ ਹਿੰਦੂ ਹੈ ਜਾਂ ਮੁਸਲਮਾਨ? ਤੈਨੂੰ ਇਹ ਵੀ ਨਹੀਂ ਪਤਾ ਕਿ ਪਾਣੀ ਪੂਰਬ ਵੱਲ ਸੁੱਟਿਆ ਜਾਂਦਾ ਹੈ? ਗੁਰੂ ਜੀ ਨੇ ਪਾਣੀ ਸੁੱਟਣਾ ਬੰਦ ਕਰਕੇ ਸਵਾਲ ਕਰਨ ਵਾਲੇ ਨੂੰ ਪੁੱਛਿਆ, ਭਾਈ, ਇਹ ਪਾਣੀ ਪੂਰਬ ਵੱਲ ਕਿਉਂ ਸੁੱਟਿਆ ਜਾਂਦਾ ਹੈ? ਉਸਨੇ ਉੱਤਰ ਦਿੱਤਾ, ਤੈਨੂੰ ਇਹ ਵੀ ਨਹੀਂ ਪਤਾ ਕਿ ਸਾਡੇ ਪਿੱਤਰ ਦੇਵਲੋਕ ਵਿੱਚ ਰਹਿੰਦੇ ਹਨ, ਅਸੀਂ ਉਹਨਾਂ ਨੂੰ ਪਾਣੀ ਦਿੰਦੇ ਹਾਂ। ਗੁਰੂ ਜੀ ਨੇ ਅੱਗੋਂ ਫਿਰ ਉਸ ਭਾਈ ਨੂੰ ਪੁੱਛਿਆ, ਤੁਹਾਡੇ ਪਿੱਤਰ ਹਰਿਦੁਆਰ ਤੋਂ ਕਿੰਨੀ ਦੂਰ ਰਹਿੰਦੇ ਹਨ? ਉਸਨੇ ਉੱਤਰ ਦਿੱਤਾ, ਸੂਰਜ ਤੋਂ ਪਰੇ ਲੱਖਾਂ ਮੀਲ ਦੂਰ ਦੇਵਲੋਕ ਵਿੱਚ ਰਹਿੰਦੇ ਹਨ। ਗੁਰੂ ਜੀ ਨੇ ਕਿਹਾ, ਇਹ ਤੁਹਾਡਾ ਸੁੱਟਿਆ ਪਾਣੀ ਉਹਨਾਂ ਕੋਲ ਪੁੱਜ ਜਾਂਦਾ ਹੈ? ਉਸਨੇ ਉੱਤਰ ਦਿੱਤਾ, ਬ੍ਰਾਹਮਣ ਤਾਂ ਇਹ ਕਹਿੰਦੇ ਨੇ ਕਿ ਸਾਡਾ ਸੁੱਟਿਆ ਪਾਣੀ ਉਹਨਾਂ ਕੋਲ ਪੁੱਜ ਜਾਂਦਾ ਹੈ। ਗੁਰੂ ਜੀ ਨੇ ਉਸ ਦਾ ਇਹ ਉੱਤਰ ਸੁਣ ਕੇ ਬੜੀ ਤੇਜ਼-ਤੇਜ਼ ਪਾਣੀ ਪੱਛਮ ਵੱਲ ਸੁੱਟਣਾ ਸ਼ੁਰੂ ਕਰ ਦਿੱਤਾ। ਉਸ ਭਾਈ ਨੇ ਗੁਰੂ ਜੀ ਨੂੰ ਫੇਰ ਪੁੱਛਿਆ, ਤੂੰ ਪੱਛਮ ਵੱਲ ਪਾਣੀ ਕਿਉਂ ਸੁੱਟਦਾ ਹੈ? ਗੁਰੂ ਜੀ ਨੇ ਕਿਹਾ, ਮੇਰੇ ਖੇਤ ਪੰਜਾਬ ਵਿੱਚ ਮੀਂਹ ਦੇ ਘਾਟੇ ਕਾਰਨ ਸੁੱਕ ਰਹੇ ਹਨ, ਮੈਂ ਉਹਨਾਂ ਨੂੰ ਪਾਣੀ ਦੇ ਰਿਹਾ ਹਾਂ।
ਉਸ ਭਾਈ ਨੇ ਕਿਹਾ, ਇਹ ਤੇਰਾ ਸੁੱਟਿਆ ਪਾਣੀ ਪੰਜਾਬ ਵਿੱਚ ਕਿਵੇਂ ਪੁੱਜ ਸਕਦਾ ਹੈ? ਗੁਰੂ ਜੀ ਨੇ ਕਿਹਾ, ਜੇ ਤੁਹਾਡਾ ਸੁੱਟਿਆ ਪਾਣੀ ਲੱਖਾਂ ਮੀਲ ਦੂਰ ਪਿੱਤਰਾਂ ਕੋਲ ਪੁੱਜ ਸਕਦਾ ਹੈ, ਤਾਂ ਕੀ ਮੇਰਾ ਸੁੱਟਿਆ ਪਾਣੀ ਦੋ ਸੌ ਮੀਲ ਦੂਰ ਤੱਕ ਨਹੀਂ ਪੁੱਜ ਸਕਦਾ? ਜਿਨ੍ਹਾਂ ਨੂੰ ਗੁਰੂ ਜੀ ਦਾ ਇਹ ਉਪਦੇਸ਼ ਸਮਝ ਆ ਗਿਆ ਕਿ ਹੱਥਾਂ ਨਾਲ ਸੁੱਟਿਆ ਪਾਣੀ ਮੁੜ ਦਰਿਆ ਵਿੱਚ ਹੀ ਗਿਰਦਾ ਹੈ, ਉਹਨਾਂ ਨੇ ਤਾਂ ਪਾਣੀ ਸੁੱਟਣਾ ਛੱਡ ਦਿੱਤਾ। ਪਰ ਜਿਨ੍ਹਾਂ ਨੂੰ ਸਮਝ ਨਹੀਂ ਪਈ, ਉਹ ਪਾਣੀ ਹੁਣ ਤੱਕ ਪੂਰਬ ਵੱਲ ਸੁੱਟਦੇ ਆ ਰਹੇ ਹਨ।
ਹਰਿਦੁਆਰ ਤੋਂ ਸਤਿਗੁਰੂ ਜੀ ਸ਼੍ਰੀਨਗਰ, ਬਦਰੀਨਾਥ ਆਦਿ ਕਈ ਧਰਮ ਸਥਾਨਾਂ ਤੇ ਗਏ। ਗੁਰੂ ਜੀ ਜਦ ਵੱਡੇ ਉੱਚੇ ਪਰਬਤਾਂ ਨੂੰ ਪਾਰ ਕਰਕੇ ਭਾਈ ਮਰਦਾਨਾ ਜੀ ਦੇ ਨਾਲ ਸੁਮੇਰ ਪਰਬਤ ਪਹੁੰਚੇ ਤਾਂ ਉੱਥੇ ਬੈਠੇ ਸਿੱਧ ਹੈਰਾਨ ਹੋ ਗਏ। ਆਪਣੀ ਤਪੱਸਿਆ ਦੇ ਘਮੰਡ ਦੇ ਭਰੇ ਹੋਏ ਸਿੱਧਾਂ ਨੇ ਗੁਰੂ ਸਾਹਿਬ ਨੂੰ ਕਈ ਤਰੀਕਿਆਂ ਨਾਲ ਭਰਮਾਉਣ ਦੀ ਕੋਸ਼ਿਸ਼ ਕੀਤੀ, ਪਰ ਗੁਰੂ ਸਾਹਿਬ ਦੇ ਅੱਗੇ ਉਹਨਾਂ ਦੀ ਕੋਈ ਪੇਸ਼ ਨਾ ਗਈ। ਸਿੱਧਾਂ ਨਾਲ ਗੁਰੂ ਸਾਹਿਬ ਨੇ ਅਧਿਆਤਮ ਦੀ ਚਰਚਾ ਕੀਤੀ, ਜਿਸ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਰਾਮਕਲੀ ਰਾਗ ਵਿੱਚ ਸਿੱਧ ਗੋਸ਼ਟ ਬਾਣੀ ਦੇ ਰੂਪ ਵਿੱਚ ਅੰਕਿਤ ਕੀਤਾ। ਸਿੱਧ ਸਭਾ ਕਰ ਆਸਨ ਬੈਠੇ, ਸੰਤ ਸਭਾ ਜੈਕਾਰੋ, ਤਿਸ ਆਗੇ ਰਹਿਰਾਸ ਹਮਾਰੀ, ਸਾਚਾ ਅਪਰ ਅਪਾਰੋ। ਮਸਤਕ ਕਾਢ ਧਰੀ ਤਿਸ ਆਗੇ, ਤਨ ਮਨ ਆਗੇ ਦੇਉ। ਨਾਨਕ ਸੰਤ ਮਿਲੈ ਸਚ ਪਾਈਐ, ਸਹਿਜ ਭਾਏ ਜਸ ਲਿਓ। ਮਾਨਸਰੋਵਰ ਤੋਂ ਗੁਰੂ ਸਾਹਿਬ ਟਿਹਰੀ ਗੜਵਾਲ ਰਾਹੀਂ ਨੈਣੀਤਾਲ ਦੇ ਇਲਾਕੇ ਪਹੁੰਚੇ। ਗੋਰਖ ਮਤਾ ਵਿਖੇ ਪਿੰਡੇ ਤੇ ਸਵਾਹ ਅਤੇ ਸਿਰ ਤੇ ਜਟਾਵਾਂ ਬਣਾਈ ਬੈਠੇ ਜੋਗੀ ਗੋਰਖਨਾਥ ਦੇ ਚੇਲੇ ਜੋਗੀਆਂ ਨੂੰ ਸੰਵਾਦ ਕਰਕੇ ਸਤਨਾਮ ਨਾਲ ਜੋੜਿਆ ਅਤੇ ਸਥਾਨ ਨਾਨਕ ਮਤਾ ਪ੍ਰਸਿੱਧ ਹੋਇਆ। ਗੁਰੂ ਸਾਹਿਬ ਜੀ ਨੇ ਸੂਹੀ ਰਾਗ ਵਿੱਚ ਸ਼ਬਦ ਉਚਾਰਨ ਕੀਤਾ, ਗੱਲੀਂ ਜੋਗ ਨਾ ਹੋਈ, ਏਕ ਦ੍ਰਿਸ਼ਟ ਕਰ ਸਮਸਰ ਜਾਣੈ, ਜੋਗੀ ਕਹੀਐ ਸੋਈ। ਰੀਠੇ ਮਿੱਠੇ ਕਰਨ ਦਾ ਕੌਤਕ ਵੀ ਤੀਜੀ ਉਦਾਸੀ ਦਾ ਹੀ ਹੈ। ਗੋਰਖਪੁਰ ਤੋਂ ਗੁਰੂ ਸਾਹਿਬ ਨੇਪਾਲ ਦੇ ਜਨਕਪੁਰ ਹੁੰਦੇ ਹੋਏ ਕਾਠਮਾਂਡੂ ਆਏ। ਨੇਪਾਲ ਦੇ ਰਾਜਾ ਸਿਸੋਦੀਆ ਰਾਜਪੂਤ ਮਹਾਨ ਰਣਬੀਰ ਸਿੰਘ ਨੂੰ ਗੁਰੂ ਸਾਹਿਬ ਨੇ ਧਰਮੀ ਰਾਜਾ ਹੋਣ ਦਾ ਉਪਦੇਸ਼ ਦਿੱਤਾ। ਰਾਜੇ ਨੇ ਗੁਰੂ ਸਾਹਿਬ ਜੀ ਨੂੰ ਦੋ ਸੌ ਏਕੜ ਜ਼ਮੀਨ ਭੇਟ ਕੀਤੀ, ਜਿੱਥੇ ਗੁਰੂ ਨਾਨਕ ਮਠ ਦੀ ਸਥਾਪਨਾ ਹੋਈ। ਸਿੱਕਮ ਦੇ ਲੋਕਾਂ ਦੀ ਬੇਨਤੀ ਤੇ ਗੁਰੂ ਸਾਹਿਬ ਜੀ ਨੇ ਕੇਲੇ ਦੇ ਪੱਤੇ ਵਿੱਚ ਲਪੇਟ ਕੇ ਲਿਆਂਦੇ ਚੌਲ ਉੱਥੇ ਖਿਲਾਰ ਦਿੱਤੇ। ਉਸ ਤੋਂ ਬਾਅਦ ਉਸ ਬੰਜਰ ਧਰਤੀ ਤੇ ਚੌਲ ਅਤੇ ਕੇਲੇ ਦੀ ਭਰਪੂਰ ਖੇਤੀ ਹੋਣ ਲੱਗੀ।
ਇੱਕ ਹੋਰ ਥਾਂ ਤੇ ਗੁਰੂ ਸਾਹਿਬ ਨੇ ਬਰਫੀਲੀ ਝੀਲ ਵਿੱਚ ਡਾਂਗ ਮਾਰ ਕੇ ਪਾਣੀ ਪ੍ਰਗਟ ਕੀਤਾ, ਜੋ ਭਰ ਸਰਦੀ ਵਿੱਚ ਵੀ ਨਹੀਂ ਜੰਮਦਾ। ਭੂਟਾਨ ਦੇ ਰਸਤੇ ਗੁਰੂ ਨਾਨਕ ਸਾਹਿਬ ਤਿੱਬਤ ਅਤੇ ਚੀਨ ਵਿੱਚ ਦੂਰ ਦੂਰ ਤੱਕ ਗਏ, ਜਿੱਥੇ ਬੋਧੀ ਸਾਧੂਆਂ ਨੂੰ ਸੱਚੀ ਭਗਤੀ ਦਾ ਗਿਆਨ ਬਖਸ਼ਿਆ। ਲੱਦਾਖ ਤੋਂ ਗੁਰੂ ਸਾਹਿਬ ਕਸ਼ਮੀਰ ਦੇ ਰਾਹੀਂ ਵਾਪਸ ਪੰਜਾਬ ਵੱਲ ਆਏ। ਲੇਹ ਵਿੱਚ ਗੁਰੂ ਸਾਹਿਬ ਦਾ ਯਾਦਗਾਰ ਗੁਰਦੁਆਰਾ ਪੱਥਰ ਸਾਹਿਬ ਹੈ। ਸ਼੍ਰੀਨਗਰ ਸੰਸਕ੍ਰਿਤ ਦਾ ਪੰਡਿਤ ਬ੍ਰਹਮਦਾਸ ਗੁਰੂ ਸਾਹਿਬ ਜੀ ਨੂੰ ਮਿਲਿਆ, ਜੋ ਚਰਚਾ ਵਿੱਚ ਵਿਦਵਾਨਾਂ ਨੂੰ ਹਰਾ ਕੇ ਉਹਨਾਂ ਦੀ ਸਾਰੀਆਂ ਪੁਸਤਕਾਂ ਖੋਹ ਲੈਂਦਾ ਸੀ। ਇਸ ਤਰ੍ਹਾਂ ਉਹਨੇ ਕਈ ਗੱਡੇ ਪੁਸਤਕਾਂ ਦੇ ਭਰ ਲਏ ਸਨ। ਗੁਰੂ ਸਾਹਿਬ ਨਾਲ ਵੀ ਉਸਨੇ ਚਰਚਾ ਕਰਨੀ ਚਾਹੀ, ਪਰ ਛੇਤੀ ਹੀ ਈਨ ਬਣ ਕੇ ਚਰਨੀ ਲੱਗਿਆ। ਗੁਰੂ ਸਾਹਿਬ ਨੇ ਸ਼ਲੋਕ ਉਚਾਰਨ ਕੀਤਾ। ਸ਼ਲੋਕ ਮਹਿਲਾ ਪਹਿਲਾ। ਪੜ ਪੜ ਗੱਡੀ ਲੱਦੀਐ, ਪੜ ਪੜ ਭਰੀਐ ਸਾਥ, ਪੜ ਪੜ ਬੇੜੀ ਪਾਈਐ, ਪੜ ਪੜ ਗੱਡੀਐ ਖਾਤ, ਪੜੀਐ ਜੇਤੇ ਬਰਸ ਬਰਸ, ਪੜੀਐ ਜੇਤੇ ਮਾਸ, ਪੜੀਐ ਜੇਤੀ ਆਰਜਾ, ਪੜੀਐ ਜੇਤੇ ਸਾਸ, ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਝਖਣਾ ਝਾਖ। ਬ੍ਰਹਮਦਾਸ ਗੁਰੂ ਸਾਹਿਬ ਜੀ ਦਾ ਅਨੰਨ ਸਿੱਖ ਬਣਿਆ ਅਤੇ ਘਰ ਨੂੰ ਧਰਮਸ਼ਾਲਾ ਬਣਾ ਦਿੱਤਾ, ਜੋ ਅੱਜ ਵੀ ਗੁਰਦੁਆਰਾ ਗੁਰੂ ਨਾਨਕ ਦੇਵ ਜੀ ਮਟਨ ਸਾਹਿਬ ਸੁਸ਼ੋਭਿਤ ਹੈ। ਕਸ਼ਮੀਰ ਵਿੱਚ ਲੋਕਾਂ ਦਾ ਉਧਾਰ ਕਰਦੇ ਗੁਰੂ ਸਾਹਿਬ ਜੀ ਨੇ ਤੀਜੀ ਉਦਾਸੀ ਅੱਠ ਹਜ਼ਾਰ ਕਿਲੋਮੀਟਰ ਤੋਂ ਵੱਧ ਦੀ ਯਾਤਰਾ ਕਰਕੇ ਕਰਤਾਰਪੁਰ ਸਾਹਿਬ ਵਿਖੇ ਪਹੁੰਚ ਕੇ ਸਮਾਪਤ ਕੀਤੀ।